ਸ਼੍ਰੋਮਣੀ akalidal ਦੇ ਆਗੂ ਬਿਕਰਮ ਮਜੀਠੀਆ ਖਿਲਾਫ punjab ਸਰਕਾਰ ਦੇ ਵੱਲੋਂ ਅਤੇ ਵਿਜੀਲੈਂਸ ਦੇ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੇ ਖਿਲਾਫ ਮਜੀਠੀਆ ਤੇ ਉਹਨਾਂ ਦੇ ਵਕੀਲ ਹਾਈਕੋਰਟ ਪਹੁੰਚੇ ਸੀ, ਪਰ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਦੇ ਦੌਰਾਨ ਕੋਈ ਫੈਸਲਾ ਮਜੀਠੀਆ ਦੇ ਪੱਖ ਵਿੱਚ ਨਹੀਂ ਆਇਆ, ਕਿਉਂਕਿ ਜੋ ਉਹਨਾਂ ਦਾ ਰਿਮਾਂਡ ਵਧਾਇਆ ਗਿਆ ਹੈ 4 ਦਿਨ ਦਾ, ਉਸ ਦੀ ਕਾਪੀ ਅਜੇ ਤੱਕ ਨਹੀਂ ਮਿਲੀ ਹੈ, ਜਿਸ ਕਰਕੇ ਇਹ ਫੈਸਲਾ ਕੱਲ੍ਹ ਹੁਣ ਸੁਣਾਇਆ ਜਾਏਗਾ ਜਾਂ ਇਸ ਤੇ ਸੁਣਵਾਈ ਕੱਲ੍ਹ ਕੀਤੀ ਜਾਏਗੀ ਹਾਈਕੋਰਟ ਦੇ ਵਿੱਚ। ਵਕੀਲ ਸ਼੍ਰੋਮਣੀ akalidal ਦੇ ਆਗੂ ਬਿਕਰਮ ਮਜੀਠੀਆ ਦੇ ਅਰਸ਼ਦੀਪ ਸਿੰਘ ਕਲੇਰ ਨੇ ਆਖਿਆ ਕਿ ਅਜੇ ਜੋ ਕਾਪੀ ਹੈ ਉਹ ਨਹੀਂ ਮਿਲੀ ਹੈ ਰਿਮਾਂਡ ਵਾਲੀ, ਤੇ ਜਿਸ ਤੋਂ ਬਾਅਦ ਹੀ ਇਹ ਫੈਸਲਾ ਜਿਹੜਾ ਕੱਲ੍ਹ ਇਸ ਦੇ ਉੱਤੇ ਸੁਣਵਾਈ ਕਰਨ ਦਾ ਕੀਤਾ ਗਿਆ। ਤਾਂ ਅੱਜ ਹਾਈਕੋਰਟ ਦੇ ਵਿੱਚੋਂ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ ਹੈ, ਕਿਉਂਕਿ ਉਹਨਾਂ ਦੇ ਜੋ ਰਿਮਾਂਡ ਦੇ ਵਾਰੰਟ ਨੇ ਉਹ ਜਾਰੀ ਨਹੀਂ ਕੀਤੇ ਗਏ। ਤਾਂ ਪਹਿਲਾਂ 7 ਦਿਨ ਦਾ ਰਿਮਾਂਡ ਮਿਲਦਾ ਹੈ, ਉਸ ਤੋਂ ਬਾਅਦ 4 ਦਿਨ ਦਾ ਰਿਮਾਂਡ ਕੱਲ੍ਹ ਹੋਰ ਵਧਾ ਦਿੱਤਾ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਹਾਈਕੋਰਟ ਤੋਂ ਰਾਹਤ ਲੈਣ ਦੇ ਲਈ ਬਿਕਰਮ ਮਜੀਠੀਆ ਤੇ ਉਹਨਾਂ ਦੇ ਵਕੀਲ ਪਹੁੰਚੇ ਸੀ ਅਤੇ ਇਸ ਮਾਮਲੇ ਨੂੰ ਸਿਆਸੀ ਤੌਰ ਤੇ ਪ੍ਰੇਰਿਤ ਕਰਕੇ ਕੀਤਾ ਗਿਆ ਮਾਮਲਾ ਦੱਸਿਆ ਗਿਆ ਤੇ ਪੁਰਾਣਾ ਜੋ ਖਾਰਜ ਕੀਤਾ ਗਿਆ ਹਾਈਕੋਰਟ ਸੁਪਰੀਮ ਕੋਰਟ ਦੇ ਵਿੱਚੋਂ ਪਹਿਲਾਂ ਜੋ ਰਾਹਤ ਮਿਲੀ ਹੋਈ ਸੀ ਬਿਕਰਮ ਮਜੀਠੀਆ ਨੂੰ, ਉਸ ਦੇ ਆਧਾਰ ਦੇ ਉੱਤੇ ਦੁਬਾਰਾ ਇਹ ਕੇਸ ਦਰਜ ਕਰਨ ਦੇ ਜੋ ਦੋਸ਼ ਨੇ punjab ਸਰਕਾਰ ਦੇ ਉੱਤੇ ਮਜੀਠੀਆ ਤੇ ਉਹਨਾਂ ਦੇ ਵਕੀਲਾਂ ਵੱਲੋਂ ਲਾਏ ਗਏ ਨੇ। ਉਹਨਾਂ ਦਾ ਤਰਕ ਹੈ ਕਿ ਇਹ ਜਾਣਬੁੱਝ ਕੇ ਹਰਾਸਮੈਂਟ ਦੇ ਲਈ ਕੀਤਾ ਗਿਆ ਕੇਸ ਹੈ। ਤਾਂ ਇਸ ਦੇ ਵਿੱਚ ਰਾਹਤ ਦੀ ਅਪੀਲ ਕੀਤੀ ਗਈ ਹੈ, ਮੰਗ ਕੀਤੀ ਗਈ ਹੈ, ਇਸ ਕੇਸ ਦੇ ਵਿੱਚੋਂ ਰਿਮਾਂਡ ਹੈ ਜਿਹੜੀ ਉਸ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਖਾਰਜ ਕਰਨ ਦੀ ਮੰਗ ਕੀਤੀ ਗਈ ਹੈ। ਪਰ ਇਸ ਮਾਮਲੇ ਤੇ ਹੁਣ ਕੱਲ੍ਹ ਸੁਣਵਾਈ ਹੋਵੇਗੀ, ਅੱਜ ਇਸ ਦੇ ਉੱਤੇ ਕੋਈ ਸੁਣਵਾਈ ਨਹੀਂ ਹੋਈ ਹੈ। ਅੱਜ ਦੇ ਲਈ ਇਹ ਟਲ ਗਿਆ ਹੈ, ਕਿਉਂਕਿ ਜੋ ਰਿਮਾਂਡ ਦੇ ਵਾਰੰਟ ਨੇ ਉਹ ਅਜੇ ਤੱਕ ਨਹੀਂ ਸਾਹਮਣੇ ਆਏ ਨੇ। ਤਾਂ ਕੱਲ੍ਹ ਇਸ ਦੇ ਉੱਤੇ ਕੀ ਫੈਸਲਾ ਆਉਂਦਾ ਹੈ, ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।